ਸਰਦਾਰ ਭਗਤ ਸਿੰਘ ਫੁੱਟਬਾਲ ਕਲੱਬ ਰਜਿਸਟਰ ਗੜ ਸ਼ੰਕਰ ਵੱਲੋਂ ਕਲੱਬ ਦੇ ਪ੍ਰਧਾਨ ਐਡਵੋਕੇਟ ਜਸਵੀਰ ਸਿੰਘ ਰਾਏ ਦੀ ਅਗਵਾਈ ਹੇਠ ਇੰਗਲੈਂਡ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹਰਮੇਸ਼ ਸਿੰਘ ਸੰਗਾ ਗੁਰਨੇਕ ਸਿੰਘ ਸੰਗਾ ਤੇ ਅੰਕਾਰ ਸਿੰਘ ਸੰਘਾ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ ਇਸ ਮੌਕੇ ਕਲੱਬ ਦੇ ਅਹੁਦੇਦਾਰਾਂ ਨੇ ਦੱਸਿਆ ਕਿ ਕਲੱਬ ਵੱਲੋਂ 올ੰਪੀਅਨ ਸਰਦਾਰ ਜਰਨੈਲ ਸਿੰਘ ਸਟੇਡੀਅਮ ਵਿਖੇ ਹਰੇਕ ਸਾਲ ਕਰਵਾਏ ਜਾਂਦੇ ਫੁੱਟਬਾਲ ਟੂਰਨਾਮੈਂਟ ਵਿੱਚ ਸੰਘਾ ਪਰਿਵਾਰ ਦਾ ਕਾਫੀ ਵੱਡਾ ਯੋਗਦਾਨ ਹੁੰਦਾ ਹੈ ਸੰਘਾ ਪਰਵਾਮਾਂ ਦਾ ਅੱਜ 올ੰਪੀਅਨ ਸਰਦਾਰ ਜਰਨੈਲ ਸਿੰਘ ਸਟੇਡੀਅਮ ਗਡਸ਼ੰਕਰ ਵਿਖੇ ਪਹੁੰਚਣ ਤੇ ਕਲੱਬ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ ਇਸ ਮੌਕੇ ਸੰਘਾ ਪਰਵਾਮਾਂ ਨੇ ਸ਼ਹੀਦ ਏ ਆਜ਼ਮ ਸਰਦਾਰ ਭਗਤ ਸਿੰਘ ਫੁੱਟਬਾਲ ਕਲੱਬ ਗੜਸ਼ੰਕਰ ਵੱਲੋਂ ਇਲਾਕੇ ਦੀ ਨੌਜਵਾਨ ਪੀੜ੍ਹੀ ਨੂੰ ਖੇਡਾਂ ਨਾਲ ਜੋੜਨ ਲਈ ਕੀਤੇ ਜਾ ਰਹੇ ਕੰਮਾਂ ਦੀ ਸਲਾਗਾ ਕਰਦੇ ਆਂ ਕਲੱਬ ਨੂੰ ਹਰ ਤਰ੍ਹਾਂ ਦੀ ਸਹਾਇਤਾ ਦੇਣ ਦਾ ਭਰੋਸਾ ਦਿੱਤਾ ਤੇ ਜਿਉਂ ਕਿ ਬਜ ਰਹੇ ਨੇ ਰਮੇਸ਼ ਸਿੰਘ ਸੰਗਾ ਤੇ ਨਾੜ ਗੁਰਨੇ ਸਿੰਘ ਸੰਗਾ ਤੇ ਜਦੋਂ ਇਹ ਸਾਡਾ ਟੂਰਨਾਮੈਂਟ ਸ਼ੁਰੂ ਹੋਇਆ ਤੋਂ ਜਿਸ ਵੇਲੇ 100 ਫੁੱਟਬਾਲ ਨੂੰ ਇਹ ਨਹੀਂ ਦਿੱਤਾ ਸੀ ਉਸ ਵੇਲੇ ਵੀ ਮੈਂ ਇੰਗਲੈਂਡ ਬੈਠਾ ਸੀ ਉਹ ਇੱਥੋਂ ਕਾਫੀ ਇਹ ਫਰਮਾਨ ਬਾਹਰ ਲੈ ਕੇ ਜਾਂਦੇ ਹੈ ਕਿ ਐਕਸਪੋਰਟ ਕੁਆਲਟੀ ਦੇ ਪਰ ਟੂਰਨਾਮੈਂਟ ਤੇ ਨਾ ਜੋ ਫੁੱਟਬਾਲ ਸਰਫ ਐਕਸਪੋਰਟ ਕੁਆਲਟੀ ਦੇ ਉੱਤੇ ਹੋਤੇ ਹਨ ਤੇ ਨਵੰਬਰ ਮਹੀਨੇ ਟੂਰਨਾਮੈਂਟ ਤੇ ਦੋਏ ਜਾਣੇ ਇਹ ਜਦੋਂ ਸਾਡਾ ਨਵੰਬਰ ਮਹੀਨੇ ਕਲਾਨਾ ਟੂਰਨਾਮੈਂਟ ਚੱਲਦਾ ਹੈਗਾ ਤੇ ਜਿਹੜੀ ਪ੍ਰੋਬਲਮ ਸੋ ਕੋਈ ਗੱਲ ਨਹੀਂ ਹੈ ਜੇ ਕਿਸ ਤਰ੍ਹਾਂ ਦੀ ਜਿੱਦਾਂ ਕਮਲਜੀਤ ਨੇ ਕਿਹਾ ਕਿ ਮਾਲੀ ਸਹਿਤਾ ਮੈਂ ਇੱਥੇ ਬੈਠਾ ਹੈਗਾ ਜੋ ਮੈਨੂੰ ਕਹਿਉਗਾ ਉਹ ਮੈਨੂੰ ਆਪਣਾ ਕਰੀ ਜਾਏ ਐ ਇਹ ਇਸ ਕਰਕੇ ਕਲੱਬ ਵਾਲਿਆਂ ਦਾ ਬਹੁਤ ਧੰਨਵਾਦੀ ਹੈਗਾ ਇੱਕ ਰਿਲੇਸ਼ਨ ਦੇ ਹਿਸਾਬ ਦੇ ਨਾਲ ਰਿਲੇਸ਼ਨ ਦੋੇ ਪਾਸੇ ਇੱਕ ਪਾਸੇ ਮੇਰੇ ਰਿਲੇਟਰ ਬੇ ਨੇ ਤੇ ਦੂਜੇ ਪਾਸੇ ਇਹ ਅਸੀਂ ਇੱਕ ਫੈਮਿਲੀ ਮੈਂਬਰ ਹਾਂ ਕਲੱਬ ਵਾਲੇ ਸੋ ਥੈਂਕ ਯੂ ਜੱਗੇ ਵਾਸਤੇ ਫਿਰ ਅਸੀਂ ਜੋ ਸਾਨੂੰ ਕਲੱਬ ਆਇਆ ਕਿਉਂਕਿ 5 ਲੱਖ ਦੀ ਵੱਡੀ ਗ੍ਰਾਂਟ ਆਈ ਹੈਗੀ ਆ ਉਹ ਵੀ ਇਹ ਲੱਗ ਗਈ ਹੈ ਕਿ ਸਾਡਾ ਇਹ ਸਟੇਡੀਅਮ ਹੈ ਇਦਾਂ ਦਾ ਸਟੇਡੀਅਮ ਅਸੀਂ ਖੁਸ਼ੀ ਔਰ ਮਾਣ ਮਹਿਸੂਸ ਕਰਦੇ ਕਿਦਾਂ ਦਾ ਪੰਜਾਬ ਅੱਜ ਹੈ ਨਹੀਂ ਸੋ ਸਾਡਾ ਫਰਜ਼ ਵੀ ਬਣਦਾ ਹੈਗਾ ਜਿਹਨੇ ਲੀਡਰ ਸਾਹਿਬਾਨ ਨੇ ਸੋ ਸਾਨੂੰ ਇੰਨੀ ਸਹਿਤਾ ਜਰੂਰ ਦੇਣ ਜੋ ਸਾਡਾ ਅਸੀਂ ਸਾਨੂੰ ਮਾਦੀ ਮਦਦ ਮਦਦ ਮਿਲਦੀ ਆ ਉਹ ਸਾਡਾ ਸਿਰਫ ਜਿੰਨਾ ਇੱਕ ਗਰਾਊਂਡ ਵਾਸਤੇ ਜਾਂ ਬੱਚਿਆਂ ਦੇ ਵਾਸਤੇ ਅਸੀਂ ਜੋ ਖਰਚ ਕਰਦੇ ਆ ਉਹ ਵੀ ਕਾਫੀ ਹੁੰਦੀ ਹੈਗੀ ਆ ਗਵਰਨਮੈਂਟ ਤੋਂ ਕਾਫੀ ਬੱਤੀ ਆਫ ਰੱਖਦੇ ਸੋ ਅਸੀਂ ਇਹ ਪ੍ਰੋਮਿਸ ਕਰਦੇ ਆ ਕਿ ਜਿੰਨਾ ਪੈਸਾ ਬਾਹਰ ਆਉਂਦਾ ਹੈ ਗਾਇਕ ਲੈਂਡ ਦਾ ਤੇ ਉਹ ਵੀ ਅਸੀਂ ਮੈਸੇਜ ਨੂੰ ਜਿੰਨੀ ਹੋਣ ਦੇਣਾ ਤੇ ਜੋ ਪੈਸਾ ਇੱਥੇ ਗਵਰਨਮੈਂਟ ਵੀ ਸਾਨੂੰ ਦੋਗੀ ਅਸੀਂ ਜਿੰਨੀ ਪ੍ਰੋਪਰ ਜਿਸ ਚੀਜ਼ ਦੇ ਵਾਸਤੇ ਚਾਹੀਦਾ ਉਹ ਦੇ ਲਾਵਾ ਬਹੁਤ ਬੜੀ ਖੁਸ਼ੀ ਹੁੰਦੀ ਹੈ ਕਿ ਅੱਗੇ ਵੀ ਲਾਸਟ ਟਾਈਮ ਵੀ ਆਏ ਸੀ ਬੜਾ ਸਾਮਾਨ ਦਿੱਤਾ ਬੜੀ ਰਿਸਪੈਕਟ ਸ਼ੋਅ ਕੀਤੀ ਤੁਸੀਂ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਬੱਚਿਆਂ ਨੂੰ ਦੇਖ ਕੇ ਕਿ ਬੱਚੇ ਤਰੱਕੀ ਕਰ ਰਹੇ ਆ ਤੇ ਬਹੁਤ ਨਿਊਜ਼ ਸੁਣੀਦੀਆਂ ਕਿ ਪੰਜਾਬ ਦੇ ਵਿੱਚ ਬੱਚੇ ਕਿਸੇ ਦੇ ਕੰਮ ਨੂੰ ਲੱਗਿਓ ਪਰ ਆ ਜਿਹੜੀ ਸਪੋਰਟ ਤੁਸੀਂ ਸਕਾਲਦੇ ਆ ਇਹਨੂੰ ਸਿੱਧੇ ਰਾਸਤੇ ਪਾਉਂਦੀ ਆ ਤੇ ਬੜੀ ਖੁਸ਼ੀ ਹੁੰਦੀ ਆ ਜਿਹੜਾ ਹਰੇਕ ਤਾਂ ਮਾਣਦੇ ਨਾ ਸੀ ਬਹੁਤ ਖੁਸ਼ ਹੁੰਨੇ ਆ ਕਿ ਜਿੰਨੇ ਵੀ ਮਿਹਨਤ ਕਰਦੇ ਰਹੋ ਚੰਗੇ ਕੰਮਾਂ ਨੂੰ ਕਰੋ ਪੜੋ ਲਿਖੋ ਸਪੋਰਟ ਤਾਂ ਬਹੁਤ ਗੁੱਡ ਚੀਜ਼ ਹੈ ਨਾ ਸਾਰੇ ਸਿੱਖਣ ਨੂੰ ਚਾਹੀਦੀ ਆ ਤੇ ਪੁੱਟਿਆਂ ਕਮਤੋਂ ਬਚਾਉਂਦੀ ਤੇ ਇਹਦੇ ਲੱਗੇ ਰਹਿਣ ਮਿਹਨਤ ਕਰਦੇ ਰਹਿਣ ਅਸੀਂ ਸਾਡੀ ਪੂਰੀ ਸਪੋਰਟ ਹਮੇਸ਼ਾ ਅਸੀਂ ਕਰਾਂਗੇ ਹਮੇਸ਼ਾ ਕਰਦੇ ਵੀ ਆਂ ਗਾਂ ਵੀ ਕਰਾਂਗੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੋਂ ਸਾਡੇ ਕਲੱਬ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਅੱਜ ਸਾਡੇ ਜੀਵਨ ਪਹੁੰਚੇ ਨੇ ਹਰਮੇਸ਼ ਸਿੰਘ ਜੀ ਸੰਗਾ ਸਾਹਿਬ ਜੁਕੇ ਉਹਨਾਂ ਦੇ ਨਾਲ ਗੁਰਨੇਕ ਸਿੰਘ ਜੀ ਸੰਗਾ ਸਾਹਿਬ ਉਹਨਾਂ ਦੇ ਨਾਲ ਊਕਾਰ ਸਿੰਘ ਜੀ ਸੰਗਾ ਸਾਹਿਬ ਤੋਂ ਕਲੱਬ ਨੂੰ ਕਲੱਬ ਦੀ ਪੂਰੀ ਇਸ ਮੁਜੀ ਟੀਮ ਵੱਲੋਂ ਜਿੰਨੇ ਵੀ ਅੱਜ ਮੈਂਬਰ ਹਾਜ਼ਰ ਆ ਸਾਰੇ ਵੱਲੋਂ ਜੀਆ ਨਿਕਾ ਸਵਾਗਤ ਜੇ ਜਦੋਂ ਅਸੀਂ ਟੂਰਨਾਮੈਂਟ ਪਹਿਲਾਂ ਸ਼ੁਰੂ ਕੀਤਾ ਸੀਗਾ ਜੀ ਉਦੋਂ ਇਹਨਾਂ ਵੱਲੋਂ 100 ਫੁੱਟਬਾਲ ਪਹਿਲੇ ਟੂਰਨਾਮੈਂਟ ਤੇ ਇਹਨਾਂ ਨੇ ਇਕ ਲਾਭ ਨੂੰ ਦਿੱਤੇ ਸੀਗੇ ਜੀ ਤੋਂ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਤੁਹਾਡੇ ਜੀ ਤੇ ਉਹਨਾਂ ਤੋਂ ਬਾਅਦ ਇਹਨਾਂ ਨੇ 1 ਲੱਖ ਰੁਪਏ ਵੀ ਪਹਿਲੇ ਟੂਰਨਾਮੈਂਟ ਦੇ ਪਹਿਲੇ ਟੂਰਨਾਮੈਂਟ ਦੇ ਭੇਜਿਆ ਸੀਗਾ ਜੀ ਤੋਂ ਕਲੱਬ ਨੂੰ ਬਹੁਤ-ਬਹੁਤ ਧੰਨਵਾਦ ਜੀ ਤੇ ਫਿਰ ਉਸ ਤੋਂ ਨਾਲ ਅੱਗੇ ਹਰ ਟੂਰਨਾਮੈਂਟ ਖਾਸ ਕਰਕੇ ਸਾਨੂੰ ਇਹ ਕਾਫੀ ਮਾਲੀ ਮਾਇਰ ਬਜੂ ਸਦੀ ਸਹਾਇਤਾ ਕਰਦੇ ਨੇ ਤੇ ਮੈਂ ਇਹਨਾਂ ਦਾ ਇਥੇ ਆਨ ਦੇ ਕਲੱਬ ਨੂੰ तहे ਦਿਲੋਂ ਧੰਨਵਾਦ ਨਿਕਾ ਸਵਾਗਤ ਤੇ ਮੈਂ ਆਸ ਕਰੂੰਗਾ ਕਿ ਅੱਗੇ ਨੂੰ ਵੀ ਸਾਡਾ ਇਸੇ ਤਰ੍ਹਾਂ ਸਹਿਯੋਗ ਸਾਨੂੰ ਦਿੰਦੇ ਰਹਿਣਗੇ ਜੀ ਗਟਸ਼ੰਕਤੋ ਬਿੱਟੂ ਚਾਂਦ ਦੀ ਰਿਪੋਰਟ